ਪਹਿਲਾਂ ਤਾਂ ਜੀ ਸਾਰਿਆਂ ਨੂੰ ਜੈ ਮਾਤਾ ਦੀ। ਅੱਜ ਕ੍ਰਿਸ਼ ਕੇਸ਼ਵ ਰਾਧਾ ਮੰਡਲ ਵੱਲੋਂ ਛਠੀ ਨਿਸ਼ੁਲਕ ਜੋ ਫ੍ਰੀ ਬੱਸ ਯਾਤਰਾ ਮਾਤਾ ਕਾਲੀ ਮਾਤਾ ਦਰਬਾਰ ਪਟਿਆਲਾ ਜਾ ਰਹੀ ਹੈ, ਜਿਹਦੇ ਵਿੱਚ ਪਹਿਲੇ ਆਪਾਂ ਖੰਨੇ ਜਾਵਾਂਗੇ, ਖਾਟੂ ਸ਼ਾਮ ਜੀ ਦੇ ਦਰਸ਼ਨ ਕਰਾਂਗੇ, ਫਿਰ ਸਰਹੰਦ ਫਤਿਹਗੜ੍ਹ ਸਾਹਿਬ ਬਾਬਾ ਜੀ ਦੇ, ਫਿਰ ਕਾ- ਪਟਿਆਲੇ ਜਾਵਾਂਗੇ। ਸਾਡੀ ਛੇਵੀਂ ਬੱਸ ਯਾਤਰਾ ਜਾ ਰਹੀ ਹੈ, ਜਿਹਦੇ ਵਿੱਚ ਪੰਜ ਯਾਤਰਾਵਾਂ ਪਹਿਲੇ ਆਪਾਂ ਚਿੰਤਾਪੁਰਨੀ ਧਾਮ ਲੈ ਗਏ ਹਾਂ, ਉਹ ਵੀ ਫ੍ਰੀ ਸੀ, ਅੱਜ ਵੀ ਫ੍ਰੀ ਹੈ। ਤੇ ਜਦ ਤੱਕ ਮਹਾਮਾਈ ਕਿਰਪਾ ਨਹੀਂ ਕਰਦੀ, ਇਹ ਕੰਮ ਬਿਲਕੁਲ ਸੰਭਵ ਨਹੀਂ ਹੈ ਜੀ। ਜਿਹਦੇ ਵਿੱਚ ਸਾਰੇ ਸਮਾਜ ਸੇਵਕ ਸਾਨੂੰ ਅੱਜ ਰਵਾਨਾ ਕਰਨ ਲਈ ਪਹੁੰਚੇ ਨੇ, ਸਾਡੇ ਹਿਤੇਸ਼ ਜੱਗੀ ਜੀ, ਨਿਸ਼ਾਨ ਚੋਪੜਾ ਜੀ, ਮੁੰਨਾ ਜੀ, ਪੂਜਾ ਜੀ, ਰੁਦਰ ਜੀ, ਆਪਣੇ ਅਜੇ ਬਿੰਦਰਾ ਜੀ ਔਰ ਉੱਪਲ ਸਾਹਿਬ, ਅਜੇ ਸਚਦੇਵਾ ਜੀ, ਸਾਡੇ ਮੁਹੱਲੇ ਦੇ ਮਾਨਯੋਗ ਕੌਂਸਲਰ ਸਾਹਿਬ ਸਿਮਰਨ ਸਿੰਘ ਸਿੰਬੂ ਜੀ, ਜੋ ਮੇਨ ਮੁੱਖ ਮਹਿਮਾਨ ਉਦਘਾਟਨ ਕਰਨ ਲਈ ਪਹੁੰਚੇ। ਤੇ ਜਦੋਂ ਪਹਿਲੀ ਵਾਰੀ ਬੱਸ ਗਈ ਸੀ ਉਦੋਂ ਵੀ ਇਹ ਆਏ ਸੀ, ਤੇ ਅੱਜ ਛੇਵੀਂ ਵਾਰ ਵੀ ਜਾ ਰਹੀ ਹੈ, ਉਦੋਂ ਵੀ ਇਹ ਆਏ ਹੈ। ਸਾਲ ਡੇਢ ਸਾਲ 'ਚ ਇਹ ਛੇਵੀਂ ਬੱਸ ਜਿਹੜੀ ਮਹਾਮਾਈ ਨੇ ਸਾਡੇ ਕੋਲ ਕਢਵਾਈ ਹੈ। ਇੱਦਾਂ ਹੀ ਮਹਾਮਾਈ ਸਾਡੀ ਜਿਹੜੀ ਸੇਵਾ ਲਾਈ ਰੱਖੇ। ਤੇ ਮੈਂ ਯੂਥ ਨੂੰ ਵੀ ਇਹੀ ਸੁਨੇਹਾ ਦਊਂਗਾ, ਜਿਹੜੀ ਯੂਥ ਗਲਤ ਕੰਮਾਂ 'ਚ ਹੈ, ਨਸ਼ਿਆਂ 'ਚ ਹੈ, ਆਪਣਾ ਸਮੇਂ ਬਰਬਾਦ ਕਰ ਰਹੀ ਹੈ, ਕਿ ਉਹ ਵੀ ਪਰਮਾਤਮਾ ਦਾ ਨਾਮ ਲਵੇ, ਇਹੋ ਜਿਹੇ ਉਪਰਾਲੇ ਕਰਨ ਜਿਹਦੇ ਸਾ- ਸਾਡਾ, ਸਾਡੇ ਪਰਿਵਾਰ ਦਾ, ਸਾਡੇ ਦੇਸ਼ ਦਾ ਨਾਮ ਵੀ ਰੋਸ਼ਨ ਹੋਵੇ ਤੇ ਸਾਡੀ ਜਿਹੜੀ ਪੀੜ੍ਹੀ ਹੈ ਉਹ ਵੀ ਸੁਧਰੇ। ਸਭ ਨੂੰ ਜੈ ਮਾਤਾ ਦੀ। ਇੱਥੇ ਆਏ ਸਾਰੇ ਸਮਾਜ ਸੇਵਕਾਂ ਦਾ ਧੰਨਵਾਦ ਤੇ ਤੁਹਾਡੀ ਮੀਡੀਆ ਦਾ ਵੀ, ਚਿਰਾਗ ਨਿਊਜ਼ ਦਾ, ਸਾਡੇ ਸਿਟੀ ਹੋਮਸ ਦਾ ਵੀ, ਤੇ ਜਿੰਨੇ ਵੀ ਸਾਡੇ ਸਿੰਗਰ ਵੀ ਇੱਥੇ ਪਹੁੰਚੇ ਨੇ ਅੱਜ ਸਾਡੇ ਨਾਲ ਜਾਣ, ਰੁਦਰ ਰਕੇਸ਼ ਜੀ, ਲਵਲੀ ਜੀ, ਸਾਡੇ ਮੋਨਿਕਾ ਜੀ, ਜਿਹੜੇ ਮਹਾਮਾਈ ਦਾ ਗੁਣਗਾਨ ਕਰਕੇ ਸਾਡੇ ਨਾਲ ਪਟਿਆਲੇ ਤੱਕ ਜਾ ਕੇ ਰੌਣਕਾਂ ਲਗਾਉਣਗੇ। ਇੱਕ ਵਾਰੀ ਫਿਰ ਸਭ ਨੂੰ ਜੈ ਮਾਤਾ ਦੀ ਤੇ ਆਸ ਕਰਦਾ ਸਾਰਿਆਂ ਦਾ ਸਮਾਜ ਸੇਵਕਾਂ ਦਾ ਪਿਆਰ ਵੀ ਇੱਦਾਂ ਹੀ ਬਣਿਆ ਰਵੇ। ਸੂਰੀ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਜਿਹੜੇ ਸਾਡੇ ਆਏ ਨੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਮਾਤਾ ਦੀ।
ਪਹਿਲਾਂ ਤਾਂ ਸਾਰੇ ਦੇਸ਼ ਵਾਸੀਆਂ ਨੂੰ, ਭਗਤਾਂ ਨੂੰ ਜੈ ਮਾਤਾ ਦੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸ਼ ਕ੍ਰਿਸ਼ ਕੇਸ਼ਵ ਰਾਧਾ ਮੰਡਲ ਵੱਲੋਂ ਇਹ ਛੇਵੀਂ ਬੱਸ ਯਾਤਰਾ ਲੈ ਕੇ ਜਾਈ ਹੈ। ਤੇ ਜਦੋਂ ਵੀ ਮੈਂ ਆਨਾ ਇੱਥੇ, ਦੇਖਦਾ ਕਿ ਕਪੂਰ ਪਰਿਵਾਰ, ਸਾਡੇ ਈਸ਼ਾਨ ਕਪੂਰ ਜੀ, ਤੇ ਕਦੀ ਫੀਲ ਹੀ ਨਹੀਂ ਹੋਇਆ ਕਿ ਅਸੀਂ ਕਦੀ ਕਿਤੇ ਬਾਹਰ ਆਏ ਹਾਂ। ਆਪਣੇ ਪਰਿਵਾਰ ਦੇ ਵਿੱਚ ਲੱਗਦਾ ਅਸੀਂ ਆ ਕੇ ਖੜਦੇ ਹਾਂ, ਸਾਰੇ ਭੈਣ ਭਰਾ ਅਸੀਂ ਰਲ ਕੇ ਇਹ ਸੇਵਾ ਨਿਭਾਉਂਦੇ ਹਾਂ, ਜਿਹਦੀ ਅਧਿਅਕਸ਼ਤਾ ਜਿਹੜਾ ਈਸ਼ਾਨ ਕਰ ਰਿਹਾ। ਠੀਕ ਹੈ, ਇਹਨਾਂ ਦੀ ਉਮਰ ਬੜੀ ਛੋਟੀ ਹੈ, ਸਾਡਾ ਛੋਟਾ ਭਰਾ ਹੈ, ਪਰ ਜਿਹੜਾ ਕੰਮ ਹੈ ਇਹਦਾ ਉਹ ਸਾਡੇ ਨਾਲੋਂ ਵੀ ਕਿਤੇ ਵੱਡਾ ਹੈ ਜੀ। ਵਾਕਈ ਅਸੀਂ ਸ਼ਲਾਘਾ ਕਰਦੇ ਹਾਂ ਆਪਣੇ ਛੋਟੇ ਵੀਰ ਦੀ ਕਿ ਪ੍ਰਮਾਤਮਾ ਨੇ, ਮਹਾਂਮਾਈ ਨੇ ਇੰਨੀ ਦਇਆ ਕੀਤੀ ਇਸ ਬੰਦੇ ਤੇ, ਤੇ ਮਾਲਕ ਅੱਗੇ ਵੀ ਇਹਦੇ ਤੇ ਦਇਆ ਬਣਾਏ ਰੱਖੇ, ਇਦਾਂ ਹੀ ਇਹ ਆਪਣੇ ਪਰਿਵਾਰ ਨੂੰ ਨਾਲ ਲੈ ਕੇ ਚੱਲੇ।
ਮੈਂ ਪਹਿਲਾਂ ਵੀ ਕਿਹਾ, ਉਮਰ ਛੋਟੀ ਹੈ ਪਰ ਪਰਿਵਾਰ ਦਾ ਮੁਖੀ ਹੈ ਸਾਡੇ ਕ੍ਰਿਸ਼ ਕੇਸ਼ਵ ਰਾਧਾ ਮੰਡਲ ਦਾ, ਜਿਹੜੇ ਸਾਰੇ ਪਰਿਵਾਰ ਨੂੰ ਇਕੱਠਾ ਲੈ ਕੇ ਚੱਲਣਾ, ਇਹ ਬੜੀ ਵੱਡੀ ਗੱਲ ਹੈ। ਇਹ ਸਾਰੀ ਦਇਆ ਜਿਹੜੀ ਉਹ ਮਹਾਮਾਈ ਨੇ ਕੀਤੀ ਹੋਈ ਹੈ। ਮਹਾਮਾਈ ਇਹਨਾਂ ਤੇ ਇੱਦਾਂ ਹੀ ਕਿਰਪਾ ਬਣਾਈ ਰੱਖੇ, ਇਹ ਇੱਦਾਂ ਹੀ ਸੇਵਾ ਕਰਦਾ ਰਹੇ। ਤੇ ਮੈਂ ਯੂਥ ਨੂੰ ਵੀ ਸੰਦੇਸ਼ ਦਾਂਗਾ, ਜੇ ਕੁਝ ਬਣਨਾ ਤੇ ਈਸ਼ਾਨ ਕਪੂਰ ਵਰਗਾ।
ਜੈਕਾਰਾ ਕਾਲਕਾ ਮਾਈ ਦਾ, ਬੋਲ ਸਾਚੇ ਦਰਬਾਰ ਕੀ ਜੈ।
ਬੋਲ ਸਾਚੇ ਦਰਬਾਰ ਕੀ ਜੈ।
ਕ੍ਰਿਸ਼ ਕੇਸ਼ਵ ਰਾਧਾ ਮੰਡਲ ਦੀ ਤਰਫੋਂ ਛੇਵੀਂ ਬੱਸ ਯਾਤਰਾ, ਜੋ ਮੇਰਾ ਛੋਟਾ ਵੀਰ, ਲੁਧਿਆਣੇ ਦੀ ਸ਼ਾਨ, ਆਨ ਬਾਨ, ਗਰੀਬਾਂ ਦੇ ਮਸੀਹਾ, ਹਰ ਇੱਕ ਦੇ ਦੁੱਖ ਸੁੱਖ 'ਚ ਮੋਢੇ ਨਾਲ ਮੋਢਾ ਲਾ ਕੇ ਚੱਲਣ ਵਾਲਾ ਮੇਰਾ ਛੋਟਾ ਭਰਾ ਇਸ਼ਾਂਤ ਕਪੂਰ ਸਲਾਹਨੇਯੋਗ ਹੈ। ਦੇਖੋ, ਛੇਵੀਂ ਯਾ- ਅ, ਬੱਸ ਯਾਤਰਾ ਜਿਹੜੀ ਹੈ, ਜਾਣੀ ਕੋਈ ਸੌਖੀ ਨਹੀਂ ਹੈ। ਇਹ ਛੋਟੇ ਭਰਾ ਨੂੰ, ਕਪੂਰ ਫੈਮਿਲੀ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਆਪਣੇ ਵੱਲੋਂ, ਸੂਰੀ ਪਰਿਵਾਰ ਵੱਲੋਂ, ਕਿ ਮਹਾਰਾਣੀ ਇਹ ਛ- ਮੇਰੇ ਛੋਟੇ ਭਰਾ ਦੇ ਉੱਤੇ ਆਪਣੀ ਕਿਰਪਾ ਬਣਾਈ ਰੱਖਣਾ। ਜੈ ਮਾਤਾ ਦੀ, ਜੈ ਮਾਤਾ ਦੀ, ਜੈ।